ਦਾਸ ਰਣਜੀਤ ਸਿੰਘ ਜੰਮੂ, ਮੁੱਖ ਸੇਵਾਦਾਰ ਖਾਲਿਸਤਾਨ ਜਿੰਦਾਬਾਦ ਫੋਰਸ। ਸਭ ਤੋਂ ਪਹਿਲੇ ਤਾਂ ਮੈਂ ਅ, ਆਪਣੀ ਕੌਮ ਨੂੰ ਫਤਿਹ ਗਜਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਚਿਰਾਂ ਬਾਅਦ ਪੰਜਾਬ ਪੁਲਿਸ ਜਾਂ ਇੰਡੀਅਨ ਏਜੰਸੀਜ਼ ਨੇ ਜਿਵੇਂ ਸਾਡੇ ਤਿੰਨ ਬੱਚਿਆਂ ਨੂੰ ਸ਼ਹੀਦ ਕੀਤਾ, ਔਰ ਬਿਲਕੁਲ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇਹਨਾਂ ਨੇ ਫੜ ਕੇ ਉਹਨਾਂ ਨੂੰ ਸ਼ਹੀਦ ਕੀਤਾ ਹੈ, ਪਰ ਅਸੀਂ ਇਹਨਾਂ ਨੇ ਭਾਜੀ ਜੋ ਚਾੜ੍ਹ ਦਿੱਤੀ ਹੈ, ਉਹ ਤਾਂ ਜ਼ਰੂਰ ਮੋੜਾਂਗੇ ਅਸੀਂ। ਉਹ ਚਾਹੇ ਯੂਪੀ ਪੁਲਿਸ ਹੈਗੀ ਹੈ, ਚਾਹੇ ਪੰਜਾਬ ਪੁਲਿਸ ਹੈਗੀ ਹੈ। ਅਸੀਂ ਪੰਜਾਬ ਪੁਲਿਸ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਇਹ ਇਹਨਾਂ ਦੀ ਐਫ ਆਈ ਆਰ ਦੱਸੋ ਸਾਡੇ ਕਿ ਇਹਨਾਂ ਦਾ ਕੇਸ ਕੀ ਸੀ, ਕੀ ਕੇਸ ਸੀ ਜਿਹੜਾ ਤੁਸੀਂ ਦੱਸ ਰਹੇ ਹੋ ਕਿ ਉਹ ਗ੍ਰਨੇਡ ਸੁੱਟ ਕੇ ਨੱਸੇ ਆ। ਤੇ ਜੇ ਉਹਨਾਂ ਕੋਲ ਸੰਤਾਲੀ ਹੈਗੀਆਂ ਸੀ ਤਾਂ ਉਹਨਾਂ ਨੂੰ ਨੱਸਣ ਦੀ ਕਿਹੜੀ ਜ਼ਰੂਰਤ ਸੀ? ਜੇ ਉਹਨਾਂ ਕੋਲ ਸੰਤਾਲੀ ਹੈ ਸੀ ਤਾਂ ਫਿਰ ਉਹ ਉੱਥੇ ਤੁਹਾਡੇ- ਉੱਥੇ ਹੀ ਬੈਠ ਕੇ, ਫਿਰ ਸਿੰਘ ਨੱਸਦੇ ਨਹੀਂ ਹੁੰਦੇ ਕਿਤੇ ਵੀ। ਇਹ ਚੇਤੇ ਰੱਖ ਲਿਓ, ਗੁਰੂ ਪਾਤਸ਼ਾਹ ਦੇ, ਅਸੀਂ ਦਸਮ ਪਾਤਸ਼ਾਹ ਦੇ ਬੱਚੇ ਹੈਗੇ ਆ ਜਿਹਦੇ ਆਪਣੇ ਬੱਚੇ ਸਾਹਮਣੇ ਆਪਣੇ ਸ਼ਹੀਦ ਕਰਾਤੇ ਆ। ਤੇ ਜੇ ਸੰਤਾਲੀ ਸਾਡੇ ਕੋਲ, ਉਹਨਾਂ ਬੱਚਿਆਂ ਕੋਲ ਹੁੰਦੀ ਆ, ਤੇ ਜੇ ਉਹਨਾਂ ਤੇ ਕੇਸ ਹੁੰਦੇ ਤੇ ਉਹ ਉੱਥੇ ਹੀ ਰਹਿ ਕੇ ਇਹਨਾਂ ਦਾ ਮੁਕਾਬਲਾ ਕਰਦੇ, ਕਦੇ ਭੱਜਦੇ ਨਾ ਉੱਥੋਂ। ਇਹ ਬਿਲਕੁਲ ਇੱਕ ਇੱਕ ਸਾਜ਼ਿਸ਼ ਤਹਿਤ ਦੋਵਾਂ ਨੇ ਰਲ ਮਿਲ ਕੇ ਏਜੰਸੀਆਂ ਨੇ ਤੇ ਉਹਨਾਂ ਨੂੰ ਜਾ ਕੇ ਯੂਪੀ ਦੇ ਵਿੱਚ ਸ਼ਹੀਦ ਕੀਤਾ, ਜਿਹਦੇ ਵਿੱਚ ਪੰਜਾਬ ਪੁਲਿਸ ਵੀ ਸ਼ਾਮਲ ਹੈਗੀ ਹੈ। ਇਹਨਾਂ ਨੂੰ ਇਸ ਦਾ ਖਮਿਆਜਾ ਭੁਗਤਣਾ ਪੈਣਾ। ਇਹ ਇਹਦੇ 'ਚ ਉਹਨਾਂ ਨੂੰ ਕੋਈ ਡਾਊਟ ਨਹੀਂ ਹੋਣਾ ਚਾਹੀਦਾ। ਜੇ ਗ੍ਰਨੇਡ ਚੱਲਦੇ ਸੀ ਤਾਂ ਹੁਣ ਗੰਨਾਂ ਚੱਲਣਗੀਆਂ। ਇਹਨਾਂ ਦੀ ਭਾਜੀ ਅਸੀਂ ਤਿੰਨ ਦੇ ਤੀਹ ਤੁਹਾਡੇ ਮ- ਲਵਾਂਗੇ ਅਸੀਂ, ਚਾਹੇ ਉਹ ਪੁਲਿਸ ਦੇ ਹੋਣ, ਚਾਹੇ ਕੋਈ ਦੂਜੇ ਹੋਣ। ਇਹ ਅਸੀਂ ਭਾਜੀ ਤੁਹਾਨੂੰ ਜ਼ਰੂਰ ਮੋੜਾਂਗੇ, ਇਹ ਯੂਪੀ ਪੁਲਿਸ ਨੂੰ ਵੀ ਮੋੜਾਂਗੇ। ਅਸੀਂ ਉਸ ਯੋਗੀ ਨੂੰ ਵੀ ਦੱਸ ਦਿੰਦੇ ਆ, ਤੇਰੇ ਉੱਥੇ ਦੇ ਗੁੰਡੇ ਨਹੀਂ ਹੈਗੇ ਕਟਿਆਂ ਵਾਲੇ ਜਿਨ੍ਹਾਂ ਨੂੰ ਤੁਸੀਂ ਗੋਲੀਆਂ ਮਾਰ ਕੇ ਲੱਤਾਂ 'ਚ ਤੇ ਦੱਸ ਦਿੰਦੇ ਹੋ। ਇਹ ਗੁਰੂ ਦੇ ਸਿੰਘ ਹੈ, ਤੈਨੂੰ ਉੱਥੇ ਦੱਸਣਗੇ, ਤੇਰੀ ਫੋਰਸ ਨੂੰ ਦੱਸਣਗੇ ਜਿਨ੍ਹਾਂ ਨੇ ਇਹ ਮਲਕੇ ਕਾਰਾ ਕੀਤਾ ਨਾਲ ਰਲ ਕੇ। ਉੱਥੇ ਤੱਕ ਅਸੀਂ ਜ਼ਰੂਰ ਪਹੁੰਚ ਕਰਾਂਗੇ। ਮੈਂ ਆਪਣੀ ਕੌਮ ਨਾਲ ਵਾਅਦਾ ਕਰਦਾ ਕਿ ਇਹਦਾ ਇਹਦਾ ਬਦਲਾ ਅਸੀਂ ਦਿਨਾਂ ਦੇ ਵਿੱਚ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।